ਮਾਮੀ ਨਖਰੋ ਦੇ ਪੈਰ ਪੰਜੇਬਾਂ, ਪੈਰ ਪੰਜੇਬਾਂ, ਪੈਰ ਚੱਕਿਆ ਨਾ ਜਾਵੇ ਨੀ ਬਹਿ ਜਾ ਮੇਰੇ ਬੰਬੂਕਾਟ ਤੇ, ਬੰਬੂਕਾਟ ਸ਼ਿਮਲੇ ਨੂੰ ਜਾਵੇ ਨੀ ਬਹਿ ਜਾ ਮੇਰੇ ਬੰਬੂਕਾਟ ਤੇ, ਬੰਬੂਕਾਟ ਸ਼ਿਮਲੇ ਨੂੰ ਜਾਵੇ ਨੀ ਬਹਿ ਜਾ ਮੇਰੇ ਬੰਬੂਕਾਟ ਤੇ, ਬੰਬੂਕਾਟ ਸ਼ਿਮਲੇ ਨੂੰ ਜਾਵੇ ਨੀ ਬਹਿ ਜਾ ਮੇਰੇ ਬੰਬੂਕਾਟ ਤੇ, ਬਹਿ ਜਾ ਮੇਰੇ ਬੰਬੂਕਾਟ ਤੇ।
ਬਾਹਰੋਂ ਆਉਂਦਾ ਦੁੱਧ ਪੀ ਜਾਂਦਾ, ਬਾਹਰੋਂ ਆਉਂਦਾ ਦੁੱਧ ਪੀ ਜਾਂਦਾ।
ਨਾਲ ਮੁੰਡਿਆਂ ਦੀ ਟੋਲੀ ਵੀ, ਨਾ ਮੈਂ ਤੇਰੇ ਭਾਂਡੇ ਮਾਂਜਣੇ, ਨਾ ਮੈਂ ਤੇਰੀ ਗੋਲੀ, ਤਾਈਓ ਸਿਰ ਚੜ੍ਹਿਆ।
ਜੇ ਨਾ ਬਰਾਬਰ ਬੋਲੀ ਤਾਈਓ ਸਿਰ ਚੜ੍ਹਿਆ, ਜੇ ਨਾ ਬਰਾਬਰ ਬੋਲੀ ਤਾਈਓ ਸਿਰ ਚੜ੍ਹਿਆ,
ਜੇ ਨਾ ਬਰਾਬਰ ਬੋਲੀ ਤਾਈਓ ਸਿਰ ਚੜ੍ਹਿਆ, ਜੇ ਨਾ ਬਰਾਬਰ ਬੋਲੀ ਤਾਈਓ ਸਿਰ ਚੜ੍ਹਿਆ। ਨੀ ਸੁਣ ਲੈ ਕੁੜੀਏ।
ਹਾਂਜੀ।
ਤੂੰਈਓ ਮੇਰੇ ਭਾਂਡੇ ਮਾਂਜਣੇ, ਤੂੰਈਓ ਮੇਰੇ ਭਾਂਡੇ ਮਾਂਜਣੇ, ਤੂੰਈਓ ਮੇਰੀ ਗੋਲੀ, ਕਰ ਦੂੰ ਗਜ ਵਰਗੀ ਜੇ ਫੇਰ ਬਰਾਬਰ ਬੋਲੀ, ਕਰ ਦੂੰ ਗਜ ਵਰਗੀ, ਫੇਰ ਬਰਾਬਰ ਬੋਲੀ, ਕਰ ਦੂੰ ਗਜ ਵਰਗੀ, ਫੇਰ ਬਰਾਬਰ ਬੋਲੀ, ਕਰ ਦੂੰ ਗਜ ਵਰਗੀ ਜੇ ਫੇਰ ਬਰਾਬਰ ਬੋਲੀ, ਕਰ ਦੂੰ ਗਜ ਵਰਗੀ।
ਬਾਪ ਤੇਰੇ ਨੇ ਅੱਡ ਕਰ ਦਿੱਤੇ, ਬਾਪ ਤੇਰੇ ਨੇ ਅੱਡ ਕਰ ਦਿੱਤੇ, ਟੋਬੇ ਤੇ ਵਾਹ ਲਿਆ ਕਰ ਵੇ, ਜਦ ਡੱਡੂ ਬੋਲਦੇ ਨਿਆਣੇ ਜਾਂਦੇ
ਡਰ ਵੇ, ਜਦ ਡੱਡੂ ਬੋਲਦੇ।
ਡੱਡੂ ਬੋਲਦੇ ਨਿਆਣੇ
ਜਾਂਦੇ ਡਰ ਵੇ, ਜਦ ਡੱਡੂ ਬੋਲਦੇ ਨਿਆਣੇ ਜਾਂਦੇ ਡਰ ਵੇ, ਜਦ ਡੱਡੂ ਬੋਲਦੇ ਡਰ ਵੇ, ਜਦ ਡੱਡੂ ਬੋਲ।
ਨਿਆਣੇ ਜਾਂਦੇ ਐਸ ਕੀਲੇ ਟੰਗਾਂ ਨੀ ਮੈਂ ਓਸ ਕੀਲੇ ਟੰਗਾਂ, ਐਸ ਕੀਲੇ ਟੰਗਾਂ ਨੀ ਮੈਂ ਓਸ ਕੀਲੇ ਟੰਗਾਂ, ਸਟੂਨ ਵਾਲਾ ਘੱਗਰਾ ਕਿਹੜੇ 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 ਕੀਲੇ ਟੰਗਾਂ। ਬਾਹਰੋਂ ਆਉਂਦਾ ਦੁੱਧ ਪੀ ਜਾਂਦਾ, ਬਾਹਰੋਂ ਆਉਂਦਾ ਦੁੱਧ ਪੀ ਜਾਂਦਾ, ਨਾਲ ਮੁੰਡਿਆਂ ਦੀ ਟੋਲੀ। ਮੈਂ ਨਾ ਤੇਰੇ ਭਾਂਡੇ ਮਾਂਜਦੀ, ਮੈਂ ਨਾ ਤੇਰੀ ਗੋਲੀ ਵੇ ਤਾਈਓ ਸਿਰ ਚੜ੍ਹ ਗਿਆ। ਜੇ ਨਾ ਬਰਾਬਰ ਬੋਲੀ ਵੇ ਤਾਈਓ ਸਿਰ ਚੜ੍ਹ ਗਿਆ, ਜੇ ਨਾ ਬਰਾਬਰ ਬੋਲੀ ਵੇ ਤਾਈਓ ਸਿਰ ਚੜ੍ਹ ਗਿਆ, ਜੇ ਨਾ ਬਰਾਬਰ ਬੋਲੀ ਵੇ ਤਾਈਓ ਸਿਰ ਚੜ੍ਹਿਆ, ਜੇ ਨਾ ਬਰਾਬਰ ਬੋਲੀ ਵੇ ਤਾਈਓ ਸਿਰ ਚੜ੍ਹਿਆ, ਜੇ ਨਾ ਬਰਾਬਰ ਬੋਲੀ ਵੇ ਤਾਈਓ ਸਿਰ ਚੜ੍ਹਿਆ, ਜੇ ਨਾ ਬਰਾਬਰ ਬੋਲੀ।
ਲੈ ਫਿਰ ਹੁਣ ਸੁਣ ਲੈ ਪਰਸੀਨੀਏ, ਇੱਧਰ ਕਰ ਕੰਨ, ਫੇਰ ਨਾ ਕਹੀਂ, ਫੇਰ ਨਾ ਸੋਚੀਂ ਵੀ ਕਹੇ ਜਿਹੇ ਜੱਟ ਨਾਲ ਵਾਹ ਪਿਆ। ਪਤਾ ਜੱਟ ਐ ਮੈਂ।
ਅੱਛਾ ਜੀ।
ਹਾਂਜੀ।
ਸੁਣਾ ਦਿਓ ਜੀ ਫਿਰ।
ਹੈਂ? ਤੂੰ ਓ ਮੇਰੇ ਭਾਂਡੇ ਮਾਂਜਣੇ, ਤੂੰ ਓ ਮੇਰੇ ਭਾਂਡੇ ਮਾਂਜਣੇ, ਤੂੰ ਓ ਮੇਰੀ ਗੋਲੀ ਨੀ ਕਰ ਦੂੰ ਗਜ ਵਰਗੀ ਜੇ ਫੇਰ ਬਰਾਬਰ ਬੋਲੀ ਨੀ ਕਰ ਦੂੰ ਗਜ ਵਰਗੀ, ਫੇਰ ਬਰਾਬਰ ਬੋਲੀ ਨੀ ਕਰ ਦੂੰ ਗਜ ਵਰਗੀ ਜੇ ਫੇਰ ਬਰਾਬਰ ਬੋਲੀ ਨੀ ਕਰ ਦੂੰ ਗਜ ਵਰਗੀ ਜੇ ਫੇਰ ਬਰਾਬਰ ਬੋਲੀ ਕਰ ਦੂੰ ਗਜ ਵਰਗੀ ਜੇ ਫੇਰ ਬਰਾਬਰ ਬੋਲੀ ਨੀ ਕਰ ਦੂੰ ਗਜ ਵਰਗੀ ਜੇ ਫੇਰ ਬਰਾਬਰ ਬੋਲੀ ਨੀ ਕਰ ਦੂੰ ਗਜ ਵਰਗੀ।
ਹਾਂਜੀ, ਸਾਨੂੰ ਜ਼ਰੂਰ ਦੱਸਣਾ ਜੀ, ਤੁਹਾਨੂੰ ਕਿੱਦਾਂ ਲੱਗਿਆ ਸਾਡਾ ਤਮਾਸ਼ਾ, ਗਿੱਧਾ, ਬੋਲੀਆਂ ਜਿਹੜੀਆਂ ਅਸੀਂ ਪਾਉਂਦੇ ਹਾਂ ਤੇ ਤਮਾਸ਼ਾ ਕਰਦੇ ਹਾਂ। ਤੇ ਤੁਸੀਂ ਵੀ ਜ਼ਰੂਰ ਇਹ ਆਪਣਾ ਇੰਜੋਏ ਕਰਿਆ ਕਰੋ, ਗਿੱਧਾ ਵੀ ਪਾਇਆ ਕਰੋ, ਬੋਲੀਆਂ ਵੀ ਪਾਇਆ ਕਰੋ, ਲੋਕ ਗੀਤ ਵੀ ਗਾਇਆ ਕਰੋ, ਸਿੱਠਣੀਆਂ ਵੀ, ਤੇ ਆਪਣਾ ਸਾਰਾ ਇਹ ਜਿਹੜਾ ਆਪਣੀ ਵਿਰਾਸਤ ਹੈ ਤੇ ਇਸ ਦੇ ਵਿੱਚੋਂ ਆਪਾਂ ਨੂੰ ਜ਼ਰੂਰ ਇਹਨਾਂ ਰੰਗਾਂ ਦੇ ਹੋਰ ਰੰਗ ਚੜ੍ਹਨਾ ਚਾਹੀਦਾ ਹੈ। ਤੇ ਤੁਸੀਂ ਵੀ ਆਪਣੇ ਵਿਆਹ ਸ਼ਾਦੀਆਂ ਦੇ ਵਿੱਚ ਜਦੋਂ ਵੀ ਕੋਈ ਤੁਸੀਂ ਆਪਣਾ ਪ੍ਰੋਗਰਾਮ ਕਰਦੇ ਹੋ ਤਾਂ ਜ਼ਰੂਰ ਤੋਂ ਜ਼ਰੂਰ ਆਪਣਾ ਇਹ ਤਮਾਸ਼ੇ ਜ਼ਰੂਰ ਕਰਿਆ ਕਰੋ ਤੇ ਖੁਸ਼ ਰਿਹਾ ਕਰੋ, ਇੰਜੋਏ ਕਰਿਆ ਕਰੋ ਜੀ।
ਆਪਣਾ ਵਿਰਸਾ ਚੱਲਦਾ ਰਹੇ, ਸਾਡਾ ਵਿਰਸਾ, ਆਹੀ ਸਾਡਾ ਵਿਰਸਾ ਹੈ ਪੰਜਾਬੀ ਵਿਰਸਾ।
ਹਾਂਜੀ।
ਇਹਨੂੰ ਕਹਿੰਦੇ ਪੰਜਾਬੀ ਵਿਰਸਾ।
Punjabi virsa ਜਿੰਦਾਬਾਦ।
ਜਿੰਦਾਬਾਦ।